ਪਟਿਆਲਾ ਦੇ ਪੋਸ਼ ਏਰੀਏ ਦੀ ਕਾਰ ਪਾਰਕਿੰਗ ਵਿੱਚ ਖੜੀ ਲਗਜ਼ਰੀ ਕਾਰ 'ਚੋਂ ਮਿਲੀ ਨਜਾਇਜ਼ ਸ਼ਰਾਬ। ਮੌਕੇ ਤੇ ਪਹੁੰਚੇ ਸ਼ਰਾਬ ਦੇ ਠੇਕੇਦਾਰ ਅਤੇ ਪੁਲਿਸ ਵ- ਵੱਲੋਂ ਮਾਮਲਾ ਕੀਤਾ ਗਿਆ ਦਰਜ। ਜਾਣਕਾਰੀ ਦਿੰਦੇ ਹੋਏ ਸ਼ਰਾਬ ਦੇ ਠੇਕੇਦਾਰਾਂ ਨੇ ਕਿਹਾ ਕਿ ਇਨਫੋਰਮੇਸ਼ਨ ਦੇ ਆਧਾਰ ਤੇ ਗੱਡੀ ਨੂੰ ਚੈੱਕ ਕੀਤਾ ਗਿਆ ਪਾਰਕਿੰਗ ਦੇ ਵਿੱਚ, ਜਿਸ ਦੇ ਵਿੱਚੋਂ ਕਾਫੀ ਸਾਰੀਆਂ ਬੀਅਰ ਦੀਆਂ ਪੇਟੀਆਂ ਅਤੇ ਸ਼ਰਾਬ ਬਰਾਮਦ ਹੋਈ, ਜਿਸ ਦੀ ਇਤਲਾਹ ਐਕਸਾਈਜ਼ ਵਿਭਾਗ ਅਤੇ ਪੁਲਿਸ ਨੂੰ ਦੇ ਦਿੱਤੀ ਗਈ ਹੈ।
ਹਾਂ ਸਰ, ਦੱਸ ਦਿਓ ਹੁਣ ਕੀ ਮੈਟਰ ਹੈ। ਤੁਸੀਂ ਹੁਣ ਗਿਣ- ਗਿਣਤੀ ਵੀ ਕਰ ਲਈ, ਸਭ ਕੁਝ ਹੋ ਗਿਆ।
ਹੁਣ ਤੁਹਾਨੂੰ ਅ, ਆਪਾਂ ਇੱਥੇ ਹੀ ਪਰਚਾ ਦਵਾਂਗੇ, ਕੋਈ ਦਿੱਕਤ ਨਹੀਂ ਹੈ।
ਨਹੀਂ, ਪਰਚਾ ਕਿਵੇਂ ਦਿਓਗੇ? ਮਤਲਬ ਕੀ ਕਿਹੜੇ ਕਿਸ ਨਾਮ ਤੇ ਹੋਣਾ ਹੈ? ਗੱਡੀ ਵਾਲੇ ਤੇ ਹੋਏਗਾ ਜਾਂ ਕਿੱਥੇ ਜਾਣੀ ਸੀ?
ਭਾਈ ਸਾਹਿਬ, ਹੁਣ ਸਾਨੂੰ ਆਪਣੀ ਕਾਰਵਾਈ ਕਰ ਲੈਣ ਦਿਓ ਪਲੀਜ਼।
ਇੱਕ ਵਾਰ ਦੱਸੋ ਸਰ, ਥੋੜੀ ਡਿਟੇਲ ਦੇ ਦਿਓ।
ਦੇ ਤੁਹਾਨੂੰ ਦੇ ਤਾਂ ਦਿੱਤੀ ਜੀ ਸਾਰੀ ਕਾਰਵਾਈ।
ਉਹ ਤੁਸੀਂ ਕਹਿੰਦੇ ਤਾਂ ਹੈ ਗਿਣਤੀ ਕਰ ਰਹੇ, ਚੈੱਕ ਕਰ ਰਹੇ
ਹਾਂ, ਅੱਜ ਆ ਗਿਣ ਲਈ ਆਪਾਂ ਹੁਣ ਚੌਦਾਂ ਪੰਦਰਾਂ ਪੇਟੀਆਂ ਬੀਅਰ ਦੀਆਂ ਹੋ ਗਈਆਂ ਜੀ, ਇੱਕ ਡੇਢ ਪੇਟੀ ਇਹ ਵਿਸਕੀ ਦੀ ਆ, ਇੱਕ ਅੱਧੀ ਪੇਟੀ ਵਿਸਕੀ ਦੀ, ਇੱਕ ਪੇਟੀ ਵਿਸਕੀ ਦੀ ਆ।
ਹੈ ਕੌਣ ਹੀ, ਕਿੱਥੇ ਜਾ ਰਹੀ ਸੀ, ਕਿੱਥੋਂ ਆਈ ਸੀ?
ਕਰਦੇ ਆ ਨਾ। ਭਾਈ ਸਾਹਿਬ, ਤੁਹਾਨੂੰ ਦੱਸਿਆ ਤਾਂ ਹੁਣ ਇਨਵੈਸਟੀਗੇਸ਼ਨ ਕਰਕੇ ਪਤਾ ਲੱਗੂਗਾ ਨਾ।
ਅੱਛਾ, ਜਾਣਾ ਕਿੱਥੇ ਸੀਗਾ, ਕਿਹੜੇ ਕਲੱਬ ਸੀਗਾ ਇਹ?
ਹਾਂਜੀ, ਇਹ ਤੁਹਾਡੇ ਸਾਹਮਣੇ ਹੀ ਹੈ, ਇੱਥੋਂ ਅਸੀਂ ਤਾਂ ਇੱਥੋਂ ਫੜੀ ਆ ਸ਼ਰਾਬ ਜੀ, ਇੱਥੇ ਫੜ ਕੇ ਮੁੰਡਿਆਂ ਨੇ ਇੱਥੇ ਰੱਖ ਦਿੱਤੀ ਬਸ ਚੱਕ ਕੇ। ਹੋਰ ਉਹ ਤੋਂ ਬਾਅਦ ਫੇਰ ਅਸੀਂ ਗੱਡੀ ਚ ਲਿਆਂਦੀ ਆ।
ਕਿਹੜੀ ਜਗ੍ਹਾ ਜਾਣਾ ਸੀ, ਕਿੱਥੇ ਖੜੀ ਹੈ, ਉਹ ਕਿਹੜਾ ਕਲੱਬ ਸੀਗਾ ਜਿੱਥੇ ਫੜੀ ਹੈ ਤੁਸੀਂ?
ਆ ਸਾਹਮਣੇ ਤੁਹਾਡੇ ਦੇਖ ਲਓ ਦੋ- ਦੇਖੋ, ਇੱਥੇ ਦੋ ਤਿੰਨ ਕਲੱਬ ਹੈ, ਕੋਈ ਇਕੱਲਾ ਤਾਂ ਕਲੱਬ ਹੈ ਨਹੀਂਗਾ ਇੱਥੇ।
ਨਾਮ ਦੱਸੋ, ਤੁਸੀਂ ਦੱਸੋ ਨਾ।
ਇਸ ਕਰਕੇ ਆਪਾਂ ਜਿਹੜੇ ਤੇ ਹੋਊਗਾ, ਆਪਾਂ ਜੋ ਇਸ ਤੇ ਕਾਰਵਾਈ ਹੋਊਗੀ ਜੀ, ਉਹ ਆਪਾਂ ਦਵਾਂਗੇ।
ਇਹ ਗੱਡੀ ਕਿਹਦੀ ਸੀ? ਬੰਦਾ ਫੜਿਆ ਗਿਆ?
ਜਿਹਦੀ ਵੀ ਗੱਡੀ ਹੋਊਗੀ, ਹੁਣੀ ਲੱਗ ਜਾਣਾ ਪਤਾ।
ਬੰਦਾ ਫੜਿਆ ਗਿਆ?
ਹਾਂ, ਬਾ ਫੜ ਹੋ ਜਾਣਾ ਜੀ ਬੰਦਾ ਨੂੰ, ਕਿਹੜੀ ਗੱਲ ਆ। ਠੀਕ ਹੈ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।